ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਇੱਕ ਵਾਰ ਫੇਰ ਨੰਗਲ ਵਾਸੀਆਂ ਨਾਲ, ਸਾਡੇ ਆਨੰਦਪੁਰ ਦੇ ਵਾਸੀਆਂ ਦੇ ਨਾਲ ਉਸ ਅਹਿਮ ਮੁੱਦੇ ਤੇ ਲਾਈਵ ਹੋਣਾ ਪੈ ਰਿਹਾ, ਜਿਹੜੇ ਤੇ ਅਸੀਂ ਪਿਛਲੇ 3 ਜਨਵਰੀ ਨੂੰ ਇੱਕ ਰਾਤ ਨੂੰ ਬਹੁਤ ਹੀ ਦੁਖਦਾਈ ਘਟਨਾ ਹੋਈ ਸੀ ਜਵਾਹਰ ਮਾਰਕੀਟ ਦੇ ਮੋੜ ਤੇ। ਉਸ ਦੇ ਵਿੱਚ ਇੱਕ ਸਾਡੀ ਭੈਣ ਇੱਕ ਜਵਾਨ ਉਮਰ ਦੇ ਵਿੱਚ ਆਪਣੇ ਛੋਟੇ-ਛੋਟੇ ਬੱਚਿਆਂ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਮੇਰੀਆਂ ਕੁਝ ਮਜਬੂਰੀਆਂ ਸਨ, ਨਿੱਜੀ ਮਜਬੂਰੀਆਂ ਸਨ ਕਿ ਮੈਂ ਇਸ ਮੁੱਦੇ ਨੂੰ ਚੱਕ ਨਹੀਂ ਸਕਿਆ ਇੱਕ ਮਹੀਨਾ। ਪਰ ਮੇਰੇ ਦੋਸਤੋ, ਉਹ ਮੌਤ ਹਜੇ ਭੁੱਲੀ ਨਹੀਂ ਸੀ ਸਾਨੂੰ। ਇਸ ਸੜਕ ਤੇ ਇੱਕ ਮਹੀਨੇ ਦੌਰਾਨ ਘੱਟੋ ਘੱਟ 5-6 ਮੌਤਾਂ ਹੋਰ ਹੋਈਆਂ। ਪਰ ਜਿਹੜਾ ਪ੍ਰਸ਼ਾਸਨ ਹੈ, ਜਿਹੜੀ ਪੰਜਾਬ ਸਰਕਾਰ ਹੈ, ਜਿਹੜੇ ਇੱਥੇ ਦੇ ਸਾਡੇ ਮੰਤਰੀ ਹਰਜੋਤ ਸਿੰਘ ਬੈਂਸ ਹੈ ਜਾਂ ਕੋਈ ਵੀ ਹੈ ਉਹ ਲੋਕ, ਕਿਸੇ ਦਾ ਕੋਈ ਧਿਆਨ ਨਹੀਂ। ਭਰਾਓ, ਮੰਤਰੀ ਸਾਹਿਬ ਪਿਛਲੇ 2 ਮਹੀਨੇ 'ਚ ਦੋ ਜਾਂ ਤਿੰਨ ਵਾਰ ਕੇਂਦਰੀ ਮੰਤਰੀ ਨਿਤਿਨ ਗਡਕਰੀ ਜੀ ਨਾਲ ਫੋਟੋਆਂ ਲਵਾ ਚੁੱਕੇ ਅਖਬਾਰਾਂ 'ਚ, ਆਪਣੇ ਟਵਿੱਟਰ ਤੇ ਕਹਿ ਚੁੱਕੇ ਕਿ ਬੜੀ ਜਲਦ ਸ਼੍ਰੀ ਅਨੰਦਪੁਰ ਸਾਹਿਬ ਤੇ ਮਹਿਤਪੁਰ ਦਾ ਜਿਹੜਾ ਮਾਰਗ ਹੈ, ਉਹਦੀ ਨਿਰਮਾਣ ਸ਼ੁਰੂ ਹੋ ਰਿਹਾ। ਪਰ ਮੇਰੇ ਭਰਾਓ, ਹਜੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਸਾਡੀਆਂ ਲਾਸ਼ਾਂ ਦਾ ਇੰਤਜ਼ਾਰ ਕਰ ਰਹੀ, ਹੋਰ ਸੱਥਰ ਵਿਛਣ ਦਾ ਇੰਤਜ਼ਾਰ ਕਰ ਰਹੀ। ਮੈਂ ਹੋਰ ਗੱਲਾਂ ਬਾਅਦ ਚ ਕਰਾਂਗਾ, ਪਹਿਲਾਂ ਟ੍ਰੈਫਿਕ ਦੇਖੋ ਕਿੱਦਾਂ ਤੇਜ਼। ਕੋਈ ਹੈ ਇਹਨਾਂ ਨੂੰ ਸਾਂਭਣ ਵਾਲਾ? ਇਹਨਾਂ ਨੂੰ ਕੋਈ ਸਾਂਭਣ ਜਾਂ ਰੋਕਣ ਵਾਲਾ ਹੈ? ਇੱਕ ਇੱਕ ਮਿੰਟ ਦੇ ਵਿੱਚ 100-100 ਕਾਰਾਂ ਲੰਘ ਰਹੀਆਂ। ਦਿਖਾਓ ਜਰਾ ਪਿੱਛੋਂ ਕਿੰਨੀ ਸਪੀਡ ਤੇ ਆ ਰਹੀਆਂ ਹਿਮਾਚਲ ਤੋਂ। ਕੋਈ ਸਪੀਡ ਦੀ ਲਿਮਟ ਹੈ ਇੱਥੇ? ਸਰਕਾਰਾਂ ਚੁੱਪ ਹੈ। ਜਿਸ ਦਿਨ ਨੰਗਲ ਵਾਸੀਆਂ ਨੇ, ਇੱਧਰ ਵੀ ਦਿਖਾਇਓ ਜਰਾ ਟ੍ਰੈਫਿਕ, ਆਹ ਦੇਖੋ ਟ੍ਰੈਫਿਕ ਸਾਹਮਣੇ ਦੇਖੋ ਕੀ ਤਾਂਡਵ ਹੋ ਰਿਹਾ ਮੌਤ ਦਾ। ਕੋਈ ਸੱਤਾ ਨਾਂ ਦੀ, ਕੋਈ ਸਰਕਾਰ ਨਾਂ ਦੀ, ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਹੈ ਇੱਥੇ? ਹਾਂ, ਜਿੱਦਣ ਕਿਸੇ ਦਾ ਕੋਈ ਮਰ ਜਾਣਾ, ਕਿਸੇ ਦੀ ਲਾਸ਼ ਸੜਕ ਤੇ ਵਿਛਣੀ, ਉਸ ਦਿਨ ਐਂਬੂਲੈਂਸ ਲੈ ਕੇ ਆ ਜਾਂਦੇ, ਉਸ ਦਿਨ ਲਾਲ ਬੱਤੀ ਵਾਲੀਆਂ ਗੱਡੀਆਂ ਲੈ ਕੇ ਆ ਜਾਂਦੇ। ਕੋਈ ਦੇਖਣ ਵਾਲਾ ਹੈ ਇੱਥੇ? ਕੋਈ ਸਪੀਡ ਦੀ ਲਿਮਟ ਨਹੀਂ ਇੱਥੇ ਆ ਰਹੀ। ਕੋਈ ਲੋਕਾਂ ਦੇ ਖੜਨ ਲਈ ਕੋਈ ਬੱਸ ਸਟਾਪ ਹੈ? ਨਹੀਂ। ਕੇਵਲ ਤੇ ਕੇਵਲ ਅਖਬਾਰਾਂ ਦੇ ਵਿੱਚ ਦੱਸਿਆ ਜਾਂਦਾ ਕਿ ਅਸੀਂ ਸੜਕ ਦਾ ਨਿਰਮਾਣ ਕਰ ਰਹੇ। ਨੰਗਲ ਵਾਸੀਓ, ਅਨੰਦਪੁਰ ਵਾਸੀਓ, ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਸੜਕਾਂ ਦੇ ਨਿਰਮਾਣ ਹੁੰਦੇ। ਮੰਤਰੀ ਜੀ, ਕੱਲੇ ਨਿਤਿਨ ਗਡਕਰੀ ਨਾਲ ਫੋਟੋ ਪਾ ਕੇ ਨਿਰਮਾਣ ਨਹੀਂ ਹੋਣਾ ਸੜਕ ਦਾ। ਜੇ ਅੱਜ ਵੀ ਕੇਂਦਰ ਸਰਕਾਰ ਐਲਾਨ ਕਰ ਦੇਵੇ ਕਿ ਇਸ National highway ਦਾ ਆਪਾਂ ਨਿਰਮਾਣ ਸ਼ੁਰੂ ਕਰਨਾ, ਪਹਿਲਾਂ ਜ਼ਮੀਨ ਨੂੰ ਅਕਵਾਇਰ ਕਰਨਾ ਪੈਣਾ, ਉੱਥੇ ਦਰਖਤ ਕੱਟਣ ਲਈ ਐਨਵਾਇਰਮੈਂਟ ਮਿਨਿਸਟਰੀ ਤੋਂ ਪਰਮਿਸ਼ਨ ਲੈਣੀ ਪੈਣੀ, ਲੋਕਾਂ ਨੂੰ ਕੰਪਨਸੇਸ਼ਨ ਦੇਣਾ ਪੈਣਾ, ਤੋੜ ਭੰਨ ਕਰਨੀ ਪੈਣੀ, ਟੈਂਡਰ ਹੋਣੇ, ਵਰਕ ਆਰਡਰ ਹੋਣੇ। ਜਦ ਤੱਕ 2027 ਚ ਵੋਟਾਂ ਨਹੀਂ ਆਉਂਦੀਆਂ, ਤੁਹਾਡੀ ਸੜਕ ਨਹੀਂ ਬਣਨੀ।
ਨੰਗਲ ਵਾਸੀਓ, ਮੈਂ ਬੇਨਤੀ ਕਰਦਾ, ਉਸ ਦਿਨ 3 ਜਨਵਰੀ ਦੀ ਰਾਤ ਨੂੰ ਬੇਨਤੀ ਕੀਤੀ ਸੀ ਕਿ ਆਓ ਅਸੀਂ ਆਪਣੀਆਂ ਰਾਜਨੀਤਾਂ ਸਾਹਮਣੇ ਦਿਖਾਓ ਕਿਸ ਤਰ੍ਹਾਂ ਟ੍ਰੈਫਿਕ ਦਾ ਤਾਂਡਵ ਹੋ ਰਿਹਾ, ਕਿਸ ਤਰ੍ਹਾਂ ਮੌਤ ਸੜਕਾਂ ਤੇ ਫਿਰ ਰਹੀ। ਪਰ ਸਾਡੇ ਡਿਪਟੀ ਕਮਿਸ਼ਨਰ ਸਾਹਿਬ ਸਾਡੇ, ਆਹ ਦੇਖੋ ਕਿੱਦਾਂ ਮੌਤ ਫਿਰ ਰਹੀ ਸੜਕਾਂ ਤੇ। ਕੋਈ ਹੈ ਦੇਖਣ ਵਾਲਾ? ਕੋਈ ਸਰਕਾਰਾਂ ਨਾਂ ਦੀ ਚੀਜ਼ ਦਿਖ ਰਹੀ? ਆਹ ਦੇਖੋ ਕਿੱਦਾਂ ਮੌਤ ਚੱਲ ਰਹੀ। ਤੇ ਜੇ ਪੁਲਿਸ ਪ੍ਰਸ਼ਾਸਨ ਨੂੰ ਕਹਿ ਦਿੱਤਾ ਜਾਵੇ ਤਾਂ ਸਾਡੇ ਨੰਗਲ ਵਾਸੀਆਂ ਦੇ, ਆਨੰਦਪੁਰ ਵਾਸੀਆਂ ਦੇ ਚਲਾਨ ਕੱਟਣੇ ਸ਼ੁਰੂ ਹੋ ਜਾਂਦੇ। ਪਰ ਮੈਂ ਪਹਿਲਾਂ ਬੇਨਤੀ ਕੀਤੀ ਸੀ ਕਿ ਸਰਕਾਰੋ ਧਿਆਨ ਦਿਓ, ਜਦ ਤੱਕ National highway ਨਹੀਂ ਬਣਦਾ ਤੁਸੀਂ ਸਪੀਡ ਲਿਮਟ ਵਾਲੇ ਕੈਮਰੇ ਲਗਾਓ। ਜਿਵੇਂ ਊਨਾ ਮਹਿਤਪੁਰ ਰੋਡ ਤੇ National highway ਨੇ ਕੈਮਰੇ ਲਗਾਏ, ਜਿਵੇਂ ਬਿਲਾਸਪੁਰ ਮੰਡੀ ਨੂੰ ਜਾਂਦੇ ਸਪੀਡ ਲਿਮਟ ਦੇ ਕੈਮਰੇ ਆ, ਕਿ ਤੁਸੀਂ ਮੌਤਾਂ ਉਡੀਕ ਰਹੇ? ਕਿੱਥੇ ਹੈ ਸਰਕਾਰ ਦਾ ਬਦਲਾਅ? ਸਰਕਾਰਾਂ ਕਹਿੰਦੀਆਂ ਸੀ ਕਿ ਅਸੀਂ ਸੜਕਾਂ ਤੇ ਸੜਕ ਸੁਰੱਖਿਆ ਫੋਰਸ ਲਾ ਦਿੱਤੀ। ਤੁਹਾਡੀਆਂ ਫੋਰਸਾਂ ਸਾਡੀਆਂ ਲਾਸ਼ਾਂ ਚੱਕਣ ਲਈ ਆ, ਕੈਮਰੇ ਕਿਉਂ ਨਹੀਂ ਲਗਾਏ ਜਾ ਸਕਦੇ? ਤੁਹਾਡੇ ਖਜ਼ਾਨੇ ਖਾਲੀ ਪਏ ਤਾਂ ਲੋਕਾਂ ਤੋਂ ਤੁਸੀਂ ਭੀਖ ਮੰਗ ਲਓ, ਆਪਣੇ ਸਿਕਿਉਰਿਟੀ ਘਟਾ ਦਿਓ। ਇੱਥੇ ਕਿਉਂ ਕੈਮਰੇ ਨਹੀਂ ਲਾਏ ਜਾ ਰਹੇ? ਸਪੀਡ ਲਿਮਟ ਰੋਕੋ, ਸਪੀਡ ਲਿਮਟ। ਜਦੋਂ ਮੈਂ ਕਿਹਾ ਸੀ ਚਲਾਨ ਕੱਟੋ, ਚਲਾਨ ਕਿਹਦੇ ਕੱਟੇ? ਸਾਡੇ ਲੋਕਲ ਲੋਕਾਂ ਦੇ, ਜਿਹੜੇ ਆ ਕਾਫਲੇ ਲਈ ਜਾਂਦੇ ਸੜਕਾਂ ਤੇ, ਜਿਹੜੇ ਮੌਤ ਨੂੰ ਨਾਲ ਲਈ ਜਾਂਦੇ ਲਾਸ਼ਾਂ ਨੂੰ। ਤੁਹਾਡੇ 'ਚ ਹਿੰਮਤ ਹੈ ਕਿਸੇ ਦਾ ਚਲਾਨ ਕੱਟਣ ਦੀ? ਕਿਸੇ ਰਾਤ ਨੂੰ ਟਿੱਪਰ ਦਾ ਚਲਾਨ ਕੱਟਣ ਦੀ ਤੁਹਾਡੀ ਤਾਕਤ ਹੈ? ਕੋਈ ਤਾਕਤ ਨਹੀਂ ਹੈ ਤੁਹਾਡੇ ਕੋਲ। ਗਰੀਬਾਂ ਦੇ ਚਲਾਨ ਕੱਟੇ ਤੁਸੀਂ। ਕਿਉਂ ਨਹੀਂ ਸਿਵਲ ਰੋਕ ਰਹੇ? ਇੱਕ ਨਾਕਾ ਲਾਇਆ 4 ਤਰੀਕ ਨੂੰ ਮੌਤ ਤੋਂ ਬਾਅਦ, 4 ਜਨਵਰੀ ਨੂੰ, ਉਹ ਤੋਂ ਬਾਅਦ ਕਿਤੇ ਨਾਕਾ ਲਾਇਆ? ਤੇ ਨੰਗਲ ਵਾਸੀਓ, ਮੈਂ ਤੁਹਾਨੂੰ ਬੇਨਤੀ ਕਰਦਾ, ਮੈਂ ਇਸ ਦੇ ਟਾਈਟਲ 'ਚ ਵੀ ਲਿਖਾਂਗਾ ਵੀਡੀਓ ਦੇ, ਮੇਰਾ ਨੰਬਰ ਹੈ 98724 06006, 9872406006। ਆਓ ਅਸੀਂ ਇੱਥੇ ਰਾਜਨੀਤਿਕ ਪਾਰਟੀਆਂ ਦੇ ਭਰਾ ਆਪਣੀ ਧਰਮ ਜਾਤ ਛੱਡ ਕੇ, ਆਪਣੀ ਰਾਜਨੀਤੀ ਛੱਡ ਕੇ ਇਕੱਠੇ ਹੋਈਏ, ਇੱਕ ਕਮੇਟੀ ਬਣਾਈਏ। ਉਸ ਕਮੇਟੀ ਨੂੰ ਅਸੀਂ ਸਰਕਾਰਾਂ ਨੂੰ ਆਉਣ ਵਾਲੇ ਹਫਤਾ 10 ਦਿਨ ਚ ਮਿਲੀਏ। ਜੇ ਸਰਕਾਰਾਂ ਕੋਈ ਕੰਮ ਨਹੀਂ ਕਰਦੀਆਂ, ਸਪੀਡ ਲਿਮਟ ਨੂੰ ਕੰਟਰੋਲ ਕਰਨ ਲਈ ਕੈਮਰੇ ਨਹੀਂ ਲਾਉਂਦੀਆਂ, ਤਾਂ ਅਸੀਂ ਇਸ National highway ਨੂੰ ਪੱਕੇ ਤੌਰ ਤੇ ਜਾਮ ਕਰ ਦਾਂਗੇ, ਪੱਕੇ ਤੌਰ ਤੇ। ਫਿਰ ਤੁਸੀਂ ਕਹਿਣਾ ਰਾਜਨੀਤੀ ਕਰਦੇ। ਉਹ ਯਾਰੋ, ਤੁਸੀਂ ਕਿਉਂ ਨਹੀਂ ਦਿੱਲੀ ਦੀਆਂ ਕਦੇ ਇਲੈਕਸ਼ਨਾਂ 'ਚ ਵੜ ਜਾਂਦੇ, ਕਦੇ ਕਦੇ ਤੁਸੀਂ ਮਿਊਨਿਸਪਲ ਕਮੇਟੀ ਦੀਆਂ ਇਲੈਕਸ਼ਨਾਂ 'ਚ ਵੜ ਜਾਂਦੇ, ਕਦੇ ਤੁਸੀਂ ਮੁੱਖ ਮੰਤਰੀ ਦੀ ਲੜਾਈ ਲੜਨ ਲੱਗ ਪੈਂਦੇ, ਕਦੇ ਤੁਹਾਡੇ ਆਕਾ ਆਪਣੇ ਜਹਾਜ਼ਾਂ ਤੇ ਘੁੰਮਦਾ ਸਾਡੇ ਪੰਜਾਬ ਦੇ ਉੱਤੇ। ਕਿਉਂ ਨਹੀਂ ਤੁਹਾਡੇ ਕੋਲ ਕੰਮ ਕੀਤਾ ਜਾ ਰਿਹਾ? ਕੀ ਤੁਹਾਡੀ ਸਰਕਾਰ ਕੋਲ ਮਰ ਗਏ ਤੁਸੀਂ?
ਤੁਹਾਡੇ ਕੋਲ ਖਜ਼ਾਨਾ ਮੁੱਕ ਗਿਆ। ਤੁਸੀਂ 2-4 ਲੱਖ ਰੁਪਈਆ ਖਰਚ ਕੇ ਜੇ ਸਪੀਡ ਲਿਮਟ ਦੇ ਕੈਮਰੇ ਲਾ ਦਿਓ ਤਾਂ ਲੋਕ ਆਪਣੇ ਆਪ ਉਹਨੂੰ ਕੰਟਰੋਲ ਕਰਨਗੇ ਸਫਾਈ। ਪਰ ਆਹ ਦੇਖੋ, ਮੌਤ ਲੈ ਕੇ ਆ ਰਹੇ ਸੜਕਾਂ ਤੇ, ਕੋਈ ਪੁੱਛਣ ਵਾਲਾ ਹੈ ਇਹਨਾਂ ਨੂੰ? ਹਾਂ, ਅੱਜ ਦੀ ਵੀਡੀਓ ਤੋਂ ਬਾਅਦ ਪੰਜਾਬ ਪੁਲਿਸ ਨੇ ਚਲਾਨ ਕਿਹਦੇ ਕੱਟਣੇ? ਸਾਡੇ ਲੋਕਲ ਲੋਕਾਂ ਦੇ, ਜਿਹੜੇ ਪਹਿਲਾਂ ਮਰ ਰਹੇ ਤੇ ਉਹਨਾਂ ਦੇ ਚਲਾਨ ਕੱਟ ਰਹੇ। ਤੇ ਮੇਰੀ ਬੇਨਤੀ ਹੈ ਨੰਗਲ ਵਾਸੀਆਂ ਨੂੰ ਕਿ ਆਓ ਅਸੀਂ ਇਕੱਠੇ ਹੋਈਏ, ਇੱਕ ਕਮੇਟੀ ਬਣਾਈਏ, ਇੱਕ ਸੰਸਥਾ ਬਣਾਈਏ। ਉਸ ਸੰਸਥਾ ਦਾ ਨਾਂ ਜਿਹੜੀਆਂ ਲਾਸ਼ਾਂ ਦਾ ਤਾਂਡਵ ਚੱਲ ਰਿਹਾ ਸੜਕਾਂ ਤੇ। ਆ ਦੇਖੋ, ਬੱਸ ਦੇ ਖੜਨ ਦਾ ਇਹ National highway ਦਾ ਸਟਾਪ ਹੈ, ਇਹ ਰੁਕਣ ਦਾ ਸਟਾਪ ਹੈ ਇੱਥੇ ਕਿਤੇ? ਆਹ ਸਾਡੀ ਮੌਤ ਫਿਰ ਰਹੀ ਸੜਕਾਂ ਤੇ। ਆਹ ਦੇਖੋ ਕਿੱਦਾਂ ਮੌਤ ਜਾ ਰਹੀ, ਕਿੱਦਾਂ ਹਿਮਾਚਲ ਦੇ, ਪੰਜਾਬ ਦੇ ਲੋਕ ਮੌਤ ਲੈ ਕੇ ਆ ਰਹੇ, ਕੋਈ ਪੁੱਛਣ ਵਾਲਾ ਨਹੀਂ ਇਹਨਾਂ ਨੂੰ। ਆਹ ਦੇਖੋ ਸਾਹਮਣੇ ਕਿਸ ਤਰ੍ਹਾਂ ਕਾਰਾਂ ਆ ਰਹੀਆਂ, ਕੋਈ ਪੁੱਛਣ ਵਾਲਾ ਨਹੀਂ। ਤੇ ਮੇਰੇ ਵੀਰੋ, ਮੈਂ ਆਖਰ ਚ ਬੇਨਤੀ ਕਰਦਾ, ਹੱਥ ਜੋੜ ਕੇ ਨੰਗਲ ਵਾਸੀਆਂ ਨੂੰ, ਅਨੰਦਪੁਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ ਅਸੀਂ ਇਕੱਠੇ ਹੋਈਏ। ਪਾਰਟੀ ਰਾਜਨੀਤੀ ਪਾਰਟੀਆਂ 2027 ਚ ਲੜ ਲਈਏ, ਆਪਾਂ ਆਪਸ ਚ ਇਕੱਠੇ ਹੋ ਕੇ ਸੰਘਰਸ਼ ਕਰੀਏ। ਜਦ ਤੱਕ National Highway Authority of India ਤੇ ਪੰਜਾਬ ਸਰਕਾਰ ਇਹਨੂੰ ਸੜਕ ਦਾ ਫੋਰ ਲੇਨ ਨਹੀਂ ਕਰ ਦਿੰਦੀ, ਉਦੋਂ ਤੱਕ ਸਾਡੇ ਸਪੀਡ ਲਿਮਟ ਨੂੰ ਕੰਟਰੋਲ ਕਰਨ ਵਾਲੇ ਕੈਮਰੇ ਲਗਾਏ ਜਾਣ, ਤਾਂ ਜੋ ਲੋਕਾਂ ਨੂੰ ਅਵੇਅਰ ਕੀਤਾ ਜਾਵੇ। ਅਸੀਂ ਇਕੱਠੇ ਹੋਈਏ ਭਰਾਓ। ਮੇਰੇ WhatsApp number ਤੇ ਆਪਣਾ ਨੰਬਰ ਭੇਜੋ। ਜਿਹੜਾ ਭਰਾ ਇੱਛੁਕ ਹੈ, ਕਮੇਟੀ ਨੂੰ ਹੈੱਡ ਕਰਨਾ ਚਾਹੁੰਦਾ, ਕਮੇਟੀ ਦਾ ਮੈਂਬਰ ਬਣਨਾ ਚਾਹੁੰਦਾ, ਆਪਾਂ ਇਕੱਠੇ ਹੋ ਕੇ ਆਪਣੇ ਲੋਕਾਂ ਨੂੰ ਬਚਾਈਏ। ਜਿਹੜੇ ਇਹ ਮੌਤ ਦਾ ਤਾਂਡਵ ਸੜਕਾਂ ਤੇ ਹੋ ਰਿਹਾ, ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਮਰ ਚੁੱਕੀ, ਅਸੀਂ ਇਹਨੂੰ ਜਗਾਉਣ ਦੇ ਲਈ ਆਓ ਇਕੱਠੇ ਹੋਈਏ ਤੇ ਆਪਣੀਆਂ ਕੀਮਤੀ ਜਾਨਾਂ ਨੂੰ ਬਚਾਈਏ। ਤੇ ਮੈਂ ਫੇਰ ਕਹਿਣਾ, ਇਹਦੇ 'ਚ ਕੋਈ ਰਾਜਨੀਤੀ ਨਹੀਂ। ਇਹ ਕਿਹੜੀ ਰਾਜਨੀਤੀ ਹੈ? ਅਸੀਂ ਸਰਕਾਰਾਂ ਨਾਲ ਪੰਗੇ ਲੈ ਰਹੇ। ਆਓ ਦਮ ਦਿਖਾਓ, ਜਿਹੜੇ ਕਹਿੰਦੇ ਵੀ ਰਾਜਨੀਤੀ ਕਰਦੇ, ਤੁਸੀਂ ਇਹੀ ਜਿਹੀ ਰਾਜਨੀਤੀ ਆ ਕੇ ਕਰੋ। ਆਓ ਸਾਡੇ ਨਾਲ ਖੜੀਏ, ਆਓ ਝੰਡਾ ਚੱਕੀਏ। ਤੇ ਜਿਹੜੇ ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਜਿਹੜਾ ਲੋਕਲ ਪ੍ਰਸ਼ਾਸਨ ਹੈ, ਜਦ ਤੱਕ ਸਪੀਡ ਲਿਮਟ ਕੰਟਰੋਲ ਕਰਨ ਵਾਲੇ ਕੈਮਰੇ ਨਹੀਂ ਲਾ ਦਿੰਦਾ ਤੇ ਸਾਡਾ ਸੰਘਰਸ਼ ਜਾਰੀ ਰਹੇਗਾ। ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰੋ ਜਾਂ ਮੈਂ ਤੁਹਾਡੇ ਘਰ ਚ ਆਉਣ ਨੂੰ ਤਿਆਰ ਹਾਂ। ਆਪਾਂ ਸੰਪਰਕ ਕਰਕੇ, ਆਪਾਂ ਰਾਜਨੀਤੀ ਭੁੱਲ ਕੇ ਆਓ ਆਪਣੇ ਜ਼ਿੰਦਗੀਆਂ ਬਚਾਈਏ, ਕੀਮਤੀ ਜਾਨਾਂ ਬਚਾਈਏ, ਤਾਂ ਜੋ ਸਾਡਾ ਇਲਾਕਾ, ਸਾਡਾ ਸ਼ਹਿਰ ਖੁਸ਼ਹਾਲ ਹੋਵੇ। ਧੰਨਵਾਦ।